ਤੇ ਵੀ ਉਸ ਜਗ੍ਹਾ ਤੇ ਆ ਕੇ ਨਾ ਸੱਜਣੋ, ਉਸ ਵਰਕਸ਼ਾਪ 'ਤੇ ਆ ਕੇ ਨਜ਼ਾਰਾ ਆ ਜਾਂਦਾ ਜੇ।
ਸਾਰੀ ਆ A to Z ਆ, ਡੀਜ਼ਲ, ਪੈਟਰੋਲ, ਟਾਟਾ ਛੋਟਾ ਹਾਥੀ, ਪਿਕਅਪ, ਜਿਹੜੀ ਵੀ ਗੱਡੀ, ਸਾਰੀ ਗੱਡੀ।
ਹੂੰ ਹਰੇਕ ਗੱਡੀ ਦੇ ਸਪੈਸ਼ਲਿਸਟ ਆ।
ਹਾਂ,
ਲਓ ਵੀ ਮਿੱਤਰ ਪਿਆਰਿਓ, ਸ਼ਹਿਰ ਬਰਨਾਲੇ ਦੇ ਵਿੱਚ ਖੜੇ ਆ, ਸੇਖਾ ਰੋਡ ਤੇ ਜੀਐਸ ਮੋਟਰ ਗੈਰਜ। ਬਹੁਤ ਫੇਮਸ ਇੱਕ ਮੋਟਰ ਗੈਰਜ ਆ ਇਹ, ਜਿੱਥੇ ਹਰ ਇੱਕ ਚਾਹੇ ਪੈਟਰੋਲ ਗੱਡੀ ਹੈ ਚਾਹੇ ਡੀਜ਼ਲ ਗੱਡੀ ਹੈ, ਜਿਹਦਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ। ਇਧਰਲੇ ਪਾਸੇ ਤਾਂ ਸੱਜਣੋ ਹੈਗੇ ਨੇ ਸੇਖਾ ਕੈਂਚੀਆਂ, ਤੇ ਜੇਕਰ ਇਧਰਲੇ ਪਾਸੇ ਦੀ ਗੱਲ ਕਰੀਏ, ਜਿਹੜਾ ਇਹ ਰਸਤਾ ਚਲਾ ਜਾਂਦਾ ਬਾਜ਼ਾਰ ਦੇ ਵਿੱਚ, ਤੇ ਇਸੇ ਰੋਡ ਤੇ ਨਾ ਆ ਜੀਐਸ ਮੋਟਰ ਗੈਰਜ ਹੈ। ਮਿੱਤਰ ਪਿਆਰਿਓ, ਅੱਜ ਨਾ ਆਪਣੀ ਗੱਡੀ ਦੀ ਸਰਵਿਸ ਕਰਾਉਣ ਆਏ ਸੀ ਆਪਾਂ ਇੱਥੇ, ਤੇ ਆਹ ਖੜੀ ਆਪਣੀ ਗੱਡੀ। ਕਈ ਦਿਨਾਂ ਤੋਂ ਰੈਗੂਲਰ ਜਿਹੜੀ ਥੋੜੀ ਜ਼ਿਆਦਾ ਚੱਲ ਰਹੀ ਸੀ, ਮੈਂ ਕਿਹਾ ਵੀ ਸਰਵਿਸ ਕਰਾਉਣੀ ਬਣਦੀ ਆ ਹਨਾ। ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਆਪਾਂ ਗੱਡੀ ਇਹ ਹੁਣੇ ਲਈ ਤੀ ਤੇ ਕੰਮ ਚੱਲੀ ਜਾਂਦਾ। ਕੀ ਹਾਲ ਨੇ ਮਿਸਤਰੀ?
ਠੀਕ ਹੈ ਜੀ, ਵਧੀਆ ਜੀ।
ਠੀਕ ਆ। ਕਿੰਨਾ ਕੁ ਟਾਈਮ ਲੱਗ ਜੂ?
ਬਾਹਰ ਲਾ ਕੇ ਪੰਦਰਾਂ ਮਿੰਟ ਹੋ ਗਏ।
ਪੰਦਰਾਂ ਕੁ ਮਿੰਟ ਦਾ ਕੰਮ ਹੈ। ਤੇ ਸੱਜਣ ਪਿਆਰਿਓ, ਸਰਵਿਸ ਕਰਾਉਣ ਆਏ ਤੀ ਜਿਹੜੇ ਇੱਥੋਂ ਦੇ ਮੇਨ ਜਿਵੇਂ ਕਹਦੀ ਔਰੰਗਡੇਜਰ ਨੇ ਨਾ, ਮਿਸਤਰੀ ਨੇ, ਆਹ ਮਿਸਤਰੀ ਹੈ ਜਾਂਟੂ। ਕੀ ਹਾਲ ਨੇ ਜਾਂਟੂ?
ਵਧੀਆ ਵੀਰੇ, ਹੋਰ ਠੀਕ ਠਾਕ?
ਠੀਕ ਹੋ?
ਵਧੀਆ ਜੀ।
ਕੰਮ ਕਰ ਕਿਵੇਂ ਚੱਲਦਾ?
ਕੰਮ ਕਾਰ ਪੂਰਾ ਵਧੀਆ ਵੀਰੇ, ਪੂਰਾ ਵਧੀਆ ਜੀ।
ਗੁੱਡ ਚੱਲੀ ਜਾਂਦਾ। ਤੇ ਲੈ ਹੁਣ ਇਹ ਦੱਸ ਦੇ ਵੀ ਆਪਣੀ ਦੁਕਾਨ ਤੇ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਕੰਮ ਤਸੱਲੀ ਬਖਸ਼ ਹੋ ਜਾਂਦਾ?
ਆਪਣੇ ਕੋਲੇ ਡੀਜ਼ਲ ਪੈਟਰੋਲ ਦੋਨੋਂ ਗੱਡੀਆਂ ਦਾ, ਜਿਹੜੀ ਡੀਜ਼ਲ ਮਰਜ਼ੀ ਪੈਟਰੋਲ,
ਆਹ ਮਾਈਕ ਲਾ ਲਿਓ ਪਹਿਲਾਂ ਤਾਂ, ਚਾਹੇ ਡੀਜ਼ਲ ਆ ਚਾਹੇ ਪੈਟਰੋਲ ਆ।
ਡੀਜ਼ਲ ਚਾਹੇ ਪੈਟਰੋਲ।
ਠੀਕ ਹੈ, ਤਸੱਲੀ ਬਖਸ਼ ਕੰਮ ਹੋ ਜਾਂਦਾ। ਇੱਕ ਨਾ ਮਿਸਤਰੀਆਂ ਦਾ ਲਾਂਭਾ ਆ ਜਾਂਦਾ ਵੀ ਯਾਰ ਵੀ ਗੱਡੀ ਕਹਿ ਤਾਂ ਦਿੰਦੇ ਆ ਵੀ ਖੜਾ ਜਾ ਵੀ ਬਈ ਦੋ ਦਿਨਾਂ ਨੂੰ ਦੇ ਦਾਂਗੇ, ਕਈ ਕਈ ਦਿਨ ਨਹੀਂ ਫਿਰ ਦਿੰਦੇ। ਉਸ ਤਰ੍ਹਾਂ ਦਾ ਲਾਂਭਾ ਤੈਨੂੰ ਕੀ ਆਉਂਦਾ?
ਨਹੀਂ ਨਹੀਂ, ਉਸ ਦਾ ਅਸੀਂ ਕੰਮ ਹੀ ਉਹਨਾਂ ਫੜਦੇ ਹਾਂ
ਕੰਮ ਹੀ ਉਹਨਾਂ ਫੜਦੇ ਹੋ ਵੀ ਜਿੰਨਾ ਜਿੰਨਾ ਕੁ ਬੰਦੇ ਦੇ ਨਾਲ ਵਾਅਦਾ ਕੀਤਾ ਹੁੰਦਾ ਉਨੇ ਟਾਈਮ ਤੇ ਆਪਾਂ ਗੱਡੀ ਦੇ ਦਈਏ।
ਹੋ ਜੇ। ਹਾਂਜੀ,
ਠੀਕ ਹੈ। ਤੇ ਲੈ ਮਿੱਤਰ ਪਿਆਰਿਓ, ਬਾਕੀ ਨਾ ਤੁਹਾਨੂੰ ਕੰਮ ਦੇਖ ਕੇ ਪਤਾ ਲੱਗ ਜੂ, ਕਿਉਂਕਿ ਜ਼ਿਆਦਾ ਰਸ ਉਸ ਦੁਕਾਨ ਤੇ ਹੁੰਦਾ ਜਿੱਥੇ ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ ਹਨਾ, ਚਾਹੇ ਛੋਟੇ ਹਾਥੀ ਹੋਣ, ਚਾਹੇ ਪਿਕਅਪ ਹੋਣ, ਚਾਹੇ ਕਾਰਾਂ ਹੋਣ। ਤੇ ਬਾਕੀ ਆਪਾਂ ਮਿਸਤਰੀ ਨਾਲ ਹੋਰ ਵੀ ਤੁਹਾਡੀ ਗੱਲਬਾਤ ਕਰਾਉਣੇ ਆ। ਤੇ ਸੱਜਣੋ, ਬਹੁਤ ਘੈਂਟ ਨਾ ਜਿਵੇਂ ਕਹਿ ਦਈਏ ਵੀ ਫੈਸਿਲਿਟੀਆਂ ਨੇ। ਤੇ ਆਹ ਦੇਖੋ, ਜੈਕ ਜੋਕਾਂ ਦਾ ਪੂਰਾ ਪ੍ਰਬੰਧ ਆ। ਕੀ ਹਾਲ ਨੇ ਮਿਸਤਰੀ?
ਵਧੀਆ ਪੂਰਾ ਵਧੀਆ।
ਠੀਕ ਹੈ। ਤੇ ਆਹ ਸੱਜਣੋ ਲਿਫਟਾਂ ਲੁਫਟਾਂ ਨਾ ਜਿਵੇਂ ਕਹਿ ਦਈਏ ਵੀ ਇਹਨਾਂ ਬਿਨਾਂ ਨਾ ਬਹੁਤ ਔਖਾ ਹੋ ਜਾਂਦਾ। ਬੇਸ਼ੱਕ ਡੱਗ ਬਣ ਹੋਣ ਬਣੇ ਹੋਣ, ਪਰ ਉਹਦੇ ਵਿੱਚ ਵੀ ਥੋੜ੍ਹੀਆਂ ਪ੍ਰੋਬਲਮ ਆ ਜਾਂਦੀਆਂ ਨੇ। ਪਰ ਇੱਥੇ ਗੱਡੀ ਉੱਚੀ ਚੱਕ ਕੇ ਮਤਲਬ ਤਸੱਲੀ ਦੇ ਨਾਲ ਸੌਖਾ ਕੰਮ ਕਰਨਾ ਸੌਖਾ ਜਿਹਾ ਹੋ ਜਾਂਦਾ। ਤੇ ਇਹ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ। ਬਾਕੀ ਸੱਜਣੋ, ਇੱਥੇ ਇਕੱਲਾ ਮਕੈਨਿਕ ਦਾ ਕੰਮ ਨਹੀਂ ਹੈਗਾ, ਇੱਥੇ ਵਾਸ਼ਿੰਗ ਦਾ ਹੋ ਗਿਆ, ਡੈਂਟਿੰਗ ਦਾ ਹੋ ਗਿਆ, ਇਲੈਕਟ੍ਰੀਸ਼ਨ ਦਾ ਹੋ ਗਿਆ, ਹਨਾ ਮਿਸਤਰੀ? ਸਾਰੇ ਕੰਮ ਹੀ ਹੋ ਜਾਂਦੇ ਆ।
ਡੈਂਟਿੰਗ, ਪੇਂਟਿੰਗ, ਵਾਸ਼ਿੰਗ ਦਾ ਸਾਰਾ, ਇਲੈਕਟ੍ਰੀਸ਼ਨ ਦਾ,
ਹਾਂਜੀ,
ਆਪਣਾ ਸਪੇਅਰ ਪਾਰਟ ਵੀ ਸਾਰਾ ਮਿਲਦਾ
ਠੀਕ ਆ।
ਸਪੇਅਰ ਪਾਰਟ ਦਾ ਵੀ।
ਹੈ।
ਅੱਛਾ, ਸਪੇਅਰ ਪਾਰਟਸ ਵੀ ਮਿਲ ਜਾਂਦਾ। ਮਤਲਬ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ। ਜਿਵੇਂ ਹੋਰ ਗੈਰਜਾਂ ਦੇ ਵਿੱਚ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਵੀ ਜਦੋਂ ਮਕੈਨਿਕ ਕਹਿੰਦਾ ਬਈ ਇਹ ਚੀਜ਼ ਲੈ ਕੇ ਆ, ਇਹ ਚੀਜ਼ ਲੈ ਕੇ ਆ, ਹਨਾ, ਤੇ ਫਿਰ ਉਹ ਮਿਸਤਰੀ ਦੇ ਕਹਿਣ ਤੇ ਮਤਲਬ ਬਾਜ਼ਾਰ 'ਚ ਜਾਣਾ ਪੈਂਦਾ। ਉਰੇ ਕੋਈ ਪ੍ਰੋਬਲਮ ਨਹੀਂ।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਤ ਤੋਂ ਵੀ ਸਪੇਅਰ ਪਾਰਟ ਲੈ ਲਓ, ਚਾਹੇ ਬਾਜ਼ਾਰ ਤੋਂ ਲਿਆ ਕੇ ਦਿਓ ਸਾਨੂੰ,
ਅੱਛਾ, ਮਤਲਬ ਉਹੀ ਰੇਟ ਲਾਉਣਾ, ਤੁਹਾਨੂੰ ਕੋਈ ਲਾਲਚ ਨਹੀਂ।
ਉਹੀ ਰੇਟ।
ਮਤਲਬ ਕਿ ਜਿਵੇਂ ਕਹਿੰਦੀ ਵੀ ਗਾਹਕਾਂ ਨੂੰ ਫੈਸਿਲਿਟੀ ਦਿੱਤੀ ਹੋਈ ਹੈ ਵੀ ਬਾਈ ਗੱਡੀ ਖੜਾ ਤੇ ਟੌਰ ਨਾਲ ਕੁਰਸੀ ਤੇ ਬਹਿ ਜਾ, ਬਾਕੀ ਜਦੋਂ ਤੇਰਾ ਕੰਮ ਤਸੱਲੀ ਨਾਲ ਹੋ ਗਿਆ ਤੁਹਾਨੂੰ ਫੇਰ ਕਹਿ ਦਾਂਗੇ ਬਈ ਲੈ ਜਾ, ਹਨਾ।
ਹੂੰ ਹੂੰ
ਠੀਕ ਹੈ। ਤੇ ਹੁਣ ਡੈਂਟਿੰਗ ਵਾਲਾ ਕੰਮ ਕਿੱਧਰ ਆਪਣਾ?
ਆਪਣਾ ਉਧਰ ਹੀ।
ਆ ਆ ਗਿਆ ਬਾਈ ਉਹਨਾਂ ਦਾ ਵਾਸ਼ਿੰਗ ਸੈਂਟਰ ਹਨਾ। ਇੱਥੇ ਗੱਡੀਆਂ ਜਿਵੇਂ ਕਹਦੀਏ ਧੋ ਧੂ ਕੇ ਹਨਾ, ਪੌਲਸਾਂ ਪੂਲਸਾਂ ਮਾਰ ਕੇ ਚੰਗੀ ਤਰ੍ਹਾਂ ਰੀਝਾਂ ਲਾ ਕੇ ਚਮਕਾ ਕੇ ਦਿੰਦੇ ਨੇ। ਤੇ ਨਾਲ ਇਧਰਲੇ ਪਾਸੇ ਉਹ ਬਾਈ ਡੈਂਟਿੰਗ ਦਾ ਕੰਮ ਜਿਵੇਂ ਕਹਿ ਦਈਏ ਹਨਾ, ਲੈ ਚਲਾਤਾ ਬਾਈ ਨੇ ਕੰਮ ਹਨਾ। ਤੇ ਵੀ ਉਸ ਜਗ੍ਹਾ ਤੇ ਆ ਕੇ ਨਾ ਸੱਜਣੋ, ਉਸ ਵਰਕਸ਼ਾਪ 'ਚ ਆ ਕੇ ਨਜ਼ਾਰਾ ਆ ਜਾਂਦਾ ਜਿੱਥੇ ਸਾਰੇ ਕੰਮ ਇਕੱਠੇ ਹੋ ਜਾਣ ਹਨਾ। ਤੇ ਉਧਰ ਬਾਈ ਦੇ ਪੈਂਡਿੰਗ ਦੇ ਕੰਮ ਜਿਵੇਂ ਕਹਿੰਦੀ ਆ ਗੱਡੀਆਂ ਖੜੀਆਂ ਨੇ, ਇੱਧਰ ਵੀ ਕੰਮ ਤੇ ਲੱਗੀਆਂ ਆਹ ਡੈਂਟਰ ਬਾਈ ਹਨਾ, ਲਾਈਟਾਂ ਲੂਟਾਂ ਦਾ ਕੰਮ ਕਰੀ ਜਾਂਦੇ ਨੇ। ਤੇ ਵੀ ਤੁਹਾਨੂੰ ਹਰ ਇੱਕ ਫੈਸਿਲਿਟੀ ਇਸ ਦੁਕਾਨ ਤੋਂ ਮਿਲ ਜਾਣੀ ਆ। ਤੇ ਸੇਖਾ ਰੋਡ ਤੇ ਖੜੇ ਆਪਾਂ ਤੇ ਜੀਐਸ ਮੋਟਰ ਗੈਰਜ ਤੇ। ਲੈ ਵੀ ਆਹ ਗੱਡੀ ਖੜੀ ਆ ਪਾਸੇ ਤੇ ਹਨਾ ਆਪਣੇ। ਇਹਦਾ ਕੀ ਕਰਨਾ ਮਿਸਤਰੀ ਕੰਮ?
ਇਹਦਾ ਸਰਵਿਸ ਹੋ ਰਹੀ ਹੈ ਜੀ।
ਅੱਛਾ ਜੀ। ਤੇ ਮਤਲਬ ਪੇਂਟਿੰਗ ਦਾ ਕੰਮ, ਡੈਂਟਿੰਗ ਦਾ ਸਾਰਾ ਕੰਮ ਇੱਥੇ ਹੀ ਹੋ ਜਾਂਦਾ।
ਹਾਂ ਜੀ ਹਾਂ।
ਲੈ ਮਿੱਤਰ ਪਿਆਰਿਓ, ਤਸੱਲੀ ਨਾਲ ਜਦੋਂ ਤੁਹਾਡਾ ਦਿਲ ਕਰੇ ਨਾ, ਸੇਖਾ ਰੋਡ ਤੇ ਵਰਕਸ਼ਾਪ ਹੈ ਜੀਐਸ ਮੋਟਰ ਗੈਰਜ, ਤੇ ਨੰਬਰ ਮਿਸਤਰੀ ਦਾ ਉੱਪਰ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਗੱਡੀ ਦਾ ਕੋਈ ਕੰਮ ਕਰਵਾਉਣਾ ਹੋਵੇ ਨਾ ਯਾਰ, ਤਸੱਲੀ ਬਖਸ਼ ਕੰਮ ਹੁੰਦਾ, ਕਿਉਂਕਿ ਅਸੀਂ ਸਾਡੀਆਂ ਖੁਦ ਗੱਡੀਆਂ ਦਾ ਕੰਮ ਇਸੇ ਮਿਸਤਰੀ ਤੋਂ ਕਰਵਾਉਣੇ ਆ, ਇਸੇ ਵਰਕਸ਼ਾਪਾਂ ਤੋਂ ਕਰਵਾਉਣੇ ਆ। ਤੇ ਕੰਮ ਵੀ ਜਲਦੀ ਕਰ ਦਿੰਦੇ ਨੇ ਤੇ ਲੇਬਰ ਵੀ ਹੈ ਜਿਹੜੀ ਹਿਸਾਬ ਨਾਲ ਹੀ ਲੈਂਦੇ ਨੇ। ਇਹ ਨਹੀਂ ਚਾਹੇ ਕੋਈ ਵੀ ਮਤਲਬ ਜਿਵੇਂ ਕਹੀਏ ਨਵਾਂ ਬੰਦਾ ਆ ਗਿਆ ਚਾਹੇ ਪੁਰਾਣਾ ਬੰਦਾ ਆ ਗਿਆ ਹਨਾ ਮਿਸਤਰੀ, ਇਹ ਤਾਂ ਨਹੀਂ ਆਪਾਂ ਨੂੰ ਫਰਕ ਹੁੰਦਾ ਵੀ ਕੋਈ ਜਿਵੇਂ ਬਠਿੰਡੇ ਕਿੰਨੀ ਦੀ ਗੱਡੀ ਆ ਗਈ ਆਪਾਂ ਉਹਦੀ ਸੈੱਲ ਲਾਤੀ, ਉਹ ਕੰਮ ਤਾਂ ਨਹੀਂ ਹੁੰਦਾ।
ਨਾ ਨਾ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਪਹਿਲਾਂ ਹੀ ਦੱਸ ਦਿਓ ਤੁਹਾਡਾ ਪਿੰਡ ਕਿਹੜਾ ਜੀ?
ਫਰਵਾਹੀ ਜੀ।
ਫਰਵਾਹੀ ਇੱਥੇ ਬਰਨਾਲੇ ਦੇ ਨੇੜੇ ਪੈ ਜਾਂਦਾ।
ਹਾਂ ਜੀ, ਨੇੜੇ ਤਿੰਨ ਕਿਲੋਮੀਟਰ ਜੀ।
ਅੱਛਾ, ਤੁ- ਤੁਸੀਂ ਕਿਵੇਂ ਉਰੇ ਕਿਵੇਂ ਆਏ ਜੀ?
ਮੈਂ ਕੰਪਰੋਂ ਗੱਡੀ ਆ ਜੀ।
ਅੱਛਾ, ਇਹ ਗੱਡੀ ਤੁਹਾਡੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀ ਇੱਥੇ ਕਰਵਾਉਂਦੇ ਹੋਵੋਗੇ। ਤੇ ਹੁਣ ਸੁਣਾਓ ਫਿਰ ਕੀ ਸੁਣਾਉਣਾ।
ਸੀ ਸੁਣੋ ਵੀਰੋ ਗੱਡੀਆਂ ਵਾਲੇ ਹੋਏ, ਗੱਡੀ ਗੱਡੀ ਵਿੱਚ ਮਾਲ ਮੇਰਾ, ਕੋਈ ਦੁੱਧ ਮੰਗੇ ਕੋਈ ਪੁੱਤ ਮੰਗੇ, ਜੰਟਾ ਸਿੰਘ ਮਿਸਤਰੀ ਮੰਗੇ ਪਿਆਰ ਤੁਹਾਡਾ।
ਹੂੰ ਬਿਲਕੁਲ ਬਿਲਕੁਲ। ਲਓ ਜੀ, ਇਹ ਹੁੰਦੇ ਨੇ ਬਜ਼ੁਰਗ ਜਿਹੜੇ ਮਤਲਬ ਜਿਨ੍ਹਾਂ ਦੇ ਪੁਰਾਣੇ ਚਿੱਠੇ ਪੜੇ ਹੋਏ ਵੀ ਮੌਕੇ ਤੇ ਗੱਲਬਾਤ ਬਣਾ ਦਿੰਦੇ ਆ, ਵਿੱਚ ਹੀ ਆਪਣੇ ਮਿਸਤਰੀ ਦਾ ਨਾਂ ਵੀ ਬੋਲਤਾ ਤੇ ਗੱਲ ਵੀ ਕਰਤੀ, ਵਿਸ਼ਵਾਸ ਦੀ ਗੱਲ ਵੀ ਕਰਤੀ ਹਨਾ। ਲੈ ਵੀ ਸੱਜਣ ਪਿਆਰਿਓ, ਖਿੱਚ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਬਾਰੇ ਫੇਰ ਦੱਸ ਦਿੰਨਾ, ਸੇਖਾ ਕੈਂਚੀਆਂ ਦੇ ਬਿਲਕੁਲ ਨਜ਼ਦੀਕ ਇਹ ਬਾਈ ਵੀਰਾਂ ਦੀ ਜਿਹੜੀ ਵਰਕਸ਼ਾਪ ਹੈ ਜੀਐਸ ਮੋਟਰ ਗੈਰਜ। ਤੇ ਇੱਥੇ A to Z ਤੁਹਾਡੀ ਗੱਡੀ ਦਾ, ਚਾਹੇ ਇਲੈਕਟ੍ਰੀਸ਼ਨ ਦਾ ਕੰਮ ਹੋਵੇ, ਚਾਹੇ ਪੈਟਰੋਲ ਗੱਡੀ ਆ, ਚਾਹੇ ਤੁਹਾਡੀ ਡੀਜ਼ਲ ਗੱਡੀ ਆ, ਤੇ ਹਰ ਇੱਕ ਕੰਮ ਹੋ ਜੂ, ਚਾਹੇ ਪਿਕਅਪ ਆ ਚਾਹੇ ਛੋਟਾ ਹਾਥੀ ਆ ਆ A to Z ਕੋਈ ਵੀ ਗੱਡੀ ਹੋਵੇ ਹਨਾ,
ਸਾਰੀ ਗੱਡੀਆਂ ਦੀ A to Z ਸਾਰੀ ਆ, A to Z ਆ, ਡੀਜ਼ਲ, ਪੈਟਰੋਲ, ਟਾਟਾ, ਛੋਟਾ ਹਾਥੀ, ਪਿਕਅਪ, ਜਿਹੜੀ ਵੀ ਗੱਡੀ, ਸਾਰੀ ਗੱਡੀ।
ਹੂੰ ਹਰੇਕ ਗੱਡੀ ਦੇ ਸਪੈਸ਼ਲਿਸਟ ਆ।
ਹਾਂ, ਲੋਗਨ ਮਰੀ ਜਿਹੜੀ ਮਰਜ਼ੀ ਕੋਈ ਹੋਵੇ ਗੱਡੀ,
ਲੈ ਵੀ ਸੱਜਣੋ, ਹਾਂ ਠੀਕ ਹੈ ਜੀ। ਤੇ ਚਾਹੇ ਕੋਈ ਸੈਂਸਰ ਗੱਡੀਆਂ ਨੇ, ਸਕੈਨ ਸਕੂਨ ਦਾ ਸਾਰਾ ਪ੍ਰਬੰਧ ਹੈਗਾ ਨਾ ਜੀ ਆਪਣੇ ਲਵੇ।
ਸਾਰਾ ਸਾਰਾ।
ਤੇ ਲਓ ਵੀ ਮਿੱਤਰੋ, ਜੇ ਕਿਸੇ ਭਰਾ ਨੇ ਗੱਡੀ ਦਾ ਕੋਈ ਵੀ ਕੰਮ ਕਰਵਾਉਣਾ ਹੋਵੇ ਨਾ, ਜਦੋਂ ਮਰਜ਼ੀ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਸੇਖਾ ਰੋਡ ਤੇ ਜੀਐਸ ਮੋਟਰ ਗੈਰਜ ਤੇ ਮਿਸਤਰੀ ਗੁਰਜੰਟ ਸਿੰਘ ਹੈ। ਜੀਐਸ ਮੋਟਰ ਗੈਰਜ ਆ ਸੱਜਣੋ ਸੇਖਾ ਰੋਡ ਤੇ। ਸ਼ੇਅਰ ਕਰ ਦਿਓ ਵੀਡੀਓ, ਮਿਹਰਬਾਨੀ, ਧੰਨਵਾਦ।
ਦੇਖੋ ਜਾਓ।